ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਮਾਘੀ ਦੇ ਮੇਲੇ ਦੇ ਸ਼ੁਭ ਮੌਕੇ ਦੇ ਉੱਤੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਰਾਜਨੀਤਿਕ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਅਤੇ ਪੰਜਾਬ ਸਰਕਾਰ ਦੇ ਸਾਰੇ ਮੰਤਰੀ ਅਤੇ ਵਿਧਾਇਕ ਸ਼ਾਮਿਲ ਹੋਏ। ਕਾਨਫਰੰਸ ਦੇ ਵਿੱਚ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਅਤੇ ਲਾਲ ਚੰਦ ਕਟਾਰੂ ਸਮੇਤ ਕਈ ਸੀਨੀਅਰ ਪਾਰਟੀ ਆਗੂ ਮੌਜੂਦ ਸਨ। ਇਸ ਮੌਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਆਪ ਪਾਰਟੀ ਦੇ ਵੱਲੋਂ ਹੁਣ ਤੱਕ ਵੱਡੇ ਪੱਧਰ ਦੇ ਉੱਤੇ ਵਿਕਾਸ ਕਾਰਜ ਨੇ ਜੋ ਉਲੀਕੇ ਗਏ ਨੇ ਅਤੇ ਜਿਸ ਕਰਕੇ ਲੋਕਾਂ ਦੀ ਇਹ ਪਸੰਦੀਦਾ ਪਾਰਟੀ ਬਣ ਗਈ ਹੈ ਅਤੇ ਲੋਕ ਵੀ ਪਾਰਟੀ ਨੂੰ ਭਰਵਾਂ ਹੁੰਗਾਰਾ ਦੇ ਰਹੇ ਹਨ। ਅਤੇ ਇਸ ਮੌਕੇ ਉਹਨਾਂ ਨੇ ਖੇਤਾਂ ਦੇ ਵਿੱਚ 24 ਘੰਟੇ ਬਿਜਲੀ ਅਤੇ ਘਰਾਂ ਦੇ ਵਿੱਚ ਬਿਜਲੀ ਜੋ ਕਿ ਮੁਫਤ ਹੈ, ਉਸ ਦੇ ਬਾਰੇ ਵਿਚਾਰ ਸਾਂਝੇ ਕਰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਦਸਮ ਪਾਤਸ਼ਾਹ ਨੇ ਸਾਨੂੰ ਅਣਖ ਨਾਲ ਜਿਉਣ ਲਈ ਆਪਣਾ ਪਰਿਵਾਰ ਵਾਰ ਕੇ, ਆਪਣੇ ਪਿਆਰੇ ਸਿੱਖ ਵਾਰ ਕੇ, ਇਸ ਦੇਸ਼ ਦੀ ਜੋ ਅੱਜ ਸਾਡੀ ਆਜ਼ਾਦੀ ਹੈ ਉਹਦੇ ਵਿੱਚ ਜੇ ਕਹੀਏ ਉਹਨਾਂ ਵੱਲੋਂ ਕੀਤੀ ਹੋਈ ਪਿਉਂਦ ਦੇ ਰਾਹੀਂ ਇੱਥੋਂ ਤੱਕ ਅਸੀਂ ਪਹੁੰਚ ਸਕੇ ਹਾਂ। ਔਰ ਜੋ ਸਾਡੇ ਮਾਲਵੇ ਨੂੰ ਤੇ ਮੁਕਤਸਰ ਨੂੰ ਬਹੁਤ ਵੱਡਾ ਵਰਦਾਨ ਮਿਲਿਆ ਹੈ, ਸ਼ਾਇਦ ਦੁਨੀਆ ਵਿੱਚ ਕਿਤੇ ਨਹੀਂ ਟੁੱਟੀ ਗੰਢੀ ਦਾ, ਜਿੱਥੇ ਕਿਸੇ ਮਨਮੁਟਾਵ ਤੋਂ ਚਾਹੇ ਉਹਨਾਂ ਦੇ ਪਿਆਰੇ ਸਿੱਖ ਗੁਰੂ ਸਾਹਿਬ ਤੋਂ ਪਾਸੇ ਹੋਏ ਔਰ ਬਾਅਦ ਵਿੱਚ ਉਹਨਾਂ ਨੇ ਆ ਕੇ ਜਿੱਥੇ ਸ਼ਹੀਦੀਆਂ ਦਿੱਤੀਆਂ, ਮਾਈ ਭਾਗ ਕੌਰ ਦੇ ਉਹਨਾਂ ਦੀ ਅਗਵਾਈ ਸੀ, ਭਾਈ ਮਹਾ ਸਿੰਘ ਹੋਰਾਂ ਦੀ। ਜਦੋਂ ਲਾਸਟ ਸਮਾਂ ਆਇਆ, ਜਦੋਂ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਵੱਡੇ ਵੱਡੇ ਰੁਤਬੇ ਦੇ ਕੇ, ਸਿੰਘਾਂ ਨੂੰ, ਸ਼ਹੀਦਾਂ ਨੂੰ, ਕਿਸੇ ਨੂੰ 5000, 10,000, 20,000 ਦਾ ਜਦੋਂ, ਔਰ ਨਾਲ ਹੀ ਜਦੋਂ ਮਹਾ ਸਿੰਘ ਵੱਲ ਧਿਆਨ ਪਿਆ ਤੇ ਉਦੋਂ ਮਹਾ ਸਿੰਘ ਨੂੰ ਵੇਖਿਆ ਵੀ ਇਹ ਬੰਦੇ ਸਾਥੋਂ ਪਾਸੇ ਹੋ ਗਏ ਸਨ ਔਰ ਆ ਗਏ ਹੈ, ਇਹਨਾਂ ਦਾ ਵੀ ਇਸ ਜੰਗ ਦੇ ਵਿੱਚ ਆਪਣਾ ਆਪ ਬਲੀਦਾਨ ਦੇ ਚੱਲੇ ਹੈ। ਉਹਨਾਂ ਨੇ ਕਿਹਾ ਵੀ ਕੀ ਲੋੜ ਹੈ ਤੈਨੂੰ ਭਾਈ ਮਹਾ ਸਿਆਂ, ਤੈਨੂੰ ਤਰਲੋਕੀ ਦਾ ਰਾਜ ਦੇ ਦਈਏ। ਔਰ ਉਸ ਵੇਲੇ ਉਹਨਾਂ ਨੇ ਕਿਹਾ ਜੀ ਸਾਨੂੰ ਤਾਂ ਮੁਕਤੀ ਦੇ ਦਿਓ, ਆਪਦੇ ਚਰਨਾਂ ਨਾਲ ਲਾ ਦਿਓ, ਆਪਦਾ ਸਾਥੋਂ ਹੋਈ ਭੁੱਲ ਜਿਹੜਾ ਲਿਖਿਆ ਗਿਆ ਬਦਾਵਾ ਸੀ ਉਹਨੂੰ ਪਾੜ ਦਿਓ। ਇੱਥੇ ਗੁਰੂ ਸਾਹਿਬ ਨੇ ਪਾੜਿਆ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ।
ਆਮ ਲੋਕਾਂ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਅਗਵਾਈ ਕਰ ਰਹੇ ਆ, ਜਿੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਜਾਣਦੇ ਆ। ਕੋਈ ਵੱਡੇ ਵੱਡੇ ਲੋਕਾਂ ਨੂੰ ਬਹੁਤ ਸਾਰੀਆਂ ਛੋਟਾਂ, ਇਹ ਅਡਾਨੀ ਅੰਬਾਨੀ ਨੂੰ ਨਹੀਂ। ਜੇ 600 ਯੂਨਿਟ ਬਿਜਲੀ ਦਿੱਤੀ ਹੈ ਤੇ ਪੰਜਾਬ ਦੇ ਲੋਕਾਂ ਨੂੰ, ਲੋੜਵੰਦਾਂ ਨੂੰ ਦਿੱਤੀ ਹੈ। ਜੇ ਕਦੇ ਨੌਕਰੀਆਂ ਪੁੱਤ ਭਤੀਜਿਆਂ ਨੂੰ ਤੇ ਪੈਸਿਆਂ ਨਾਲ ਵੰਡੀਆਂ ਜਾਂਦੀਆਂ ਸੀ, ਉਹ ਜੇ ਆਮ ਗਰੀਬ ਤੇ ਦਰਮਿਆਨੇ ਲੋਕਾਂ ਦੇ ਹਿੱਸੇ ਆਈਆਂ ਤੇ ਉਹ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਅਗਵਾਈ ਦੇ ਕਾਰਨ ਆਈਆਂ। ਅੱਜ 57,000 ਤੋਂ ਵੱਧ ਸਾਡੇ ਜਿਹੜੇ ਬੱਚੇ ਬੱਚੀਆਂ ਪੰਜਾਬ ਦੀ ਸਰਕਾਰ ਵਿੱਚ ਇੱਕ ਹਿੱਸਾ ਬਣੇ ਹੈ। ਕੋਈ ਮਾਂ ਪਿਓ, ਕੋਈ ਉਹਨਾਂ ਦਾ ਨੇੜਲਾ ਔਰ ਨਾ ਕੋਈ ਉਹ ਬੱਚਾ ਕੋਈ ਉਂਗਲ ਨਹੀਂ ਖੜਦਾ ਵੀ ਸਾਨੂੰ ਕੋਈ ਲੈਣਾ ਦੇਣਾ ਪੈ ਗਿਆ। ਸੋ ਹਮੇਸ਼ਾ ਚਾਹੇ ਕਿਸਾਨ ਹੈ, ਮਜ਼ਦੂਰ ਹੈ, ਚਾਹੇ ਪਾਣੀਆਂ ਦੀ ਲੋੜ ਹੋਈ ਹੈ, ਜਿਹਨੂੰ ਆਪ ਜਾਣ ਲਿਆ ਤੁਹਾਡੇ ਚੋਂ ਮੁੱਖ ਮੰਤਰੀ ਨੇ ਹਰ ਖੇਤ ਤਾਈਂ ਪਾਣੀ ਪਹੁੰਚਾਉਣ ਦੀ ਗੱਲ, ਸਾਰੀਆਂ ਨਹਿਰਾਂ ਸੂਏ ਪੱਕੇ ਕਰਨੇ, 12-12 ਘੰਟੇ ਬਿਜਲੀ ਦੇਣੀ, ਇਹ ਤੁਹਾਡੀ ਆਪਣੀ ਸਰਕਾਰ ਹੈ ਔਰ ਤੁਹਾਡੀ ਕਿਰਪਾ ਹੈ, ਤੁਹਾਡੇ ਲਈ ਸੇਵਾ ਵਿੱਚ ਹਾਜ਼ਰ ਹੈ। ਮੈਂ ਜਿੱਥੇ ਆਏ ਹੋਏ ਬਾਹਰੋਂ ਮਹਿਮਾਨ ਆ, ਉਹਨਾਂ ਨੂੰ ਜੀ ਆਇਆਂ ਕਹਿਣਾ। ਮੈਂ ਆਪਣੇ ਇਲਾਕਾ ਵਾਸੀ ਸਾਰੇ ਹੀ ਸਤਿਕਾਰਯੋਗ ਭੈਣ ਭਰਾ ਜਿਨ੍ਹਾਂ ਨੇ ਇਹਦੇ ਵਿੱਚ ਆ ਕੇ ਵੱਧ ਚੜ੍ਹ ਕੇ ਹਿੱਸਾ ਪਾਇਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਜਿੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਜਾਣਦੇ ਆ, ਕੋਈ ਵੱਡੇ ਵੱਡੇ ਲੋਕਾਂ ਨੂੰ ਬਹੁਤ ਸਾਰੀਆਂ ਛੋਟਾਂ, ਇਹ ਅਡਾਨੀ ਅੰਬਾਨੀ ਨੂੰ ਨਹੀਂ। ਜੇ 600 ਯੂਨਿਟ ਬਿਜਲੀ ਦਿੱਤੀ ਹੈ ਤੇ ਪੰਜਾਬ ਦੇ ਲੋਕਾਂ ਨੂੰ, ਲੋੜਵੰਦਾਂ ਨੂੰ ਦਿੱਤੀ ਹੈ। ਜੇ ਕਦੇ ਨੌਕਰੀਆਂ ਪੁੱਤ ਭਤੀਜਿਆਂ ਨੂੰ ਤੇ ਪੈਸਿਆਂ ਨਾਲ ਵੰਡੀਆਂ ਜਾਂਦੀਆਂ ਸੀ, ਉਹ ਜੇ ਆਮ ਗਰੀਬ ਤੇ ਦਰਮਿਆਨੇ ਲੋਕਾਂ ਦੇ ਹਿੱਸੇ ਆਈਆਂ ਤੇ ਉਹ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਅਗਵਾਈ ਦੇ ਕਾਰਨ ਆਈਆਂ ਅੱਜ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।